ਸੰਤ ਚੰਚਿੰਗ ਲੰਗਵਾ ਸਾਹਿਬ ਜਿਹੜੇ ਸ਼ਿਓਮਨੀ ਕਲਦਲ ਦੇ ਪ੍ਰਧਾਨ ਰਹੇ ਨੇ ਉਹਨਾਂ ਦੀ 20 ਤਰੀਕ ਦੀ ਵਰਸੀ ਹੈ 2 ਅਗਸਤ ਉਹਦੇ ਸਬੰਧ ਦੇ ਵਿੱਚ ਮੀਟਿੰਗ ਬੁਲਾਈ ਹੈ ਤੇ ਸਾਰੇ ਬੰਦੇ ਚਾਹੁੰਦੇ ਨੇ ਕਿ ਉਹਨਾਂ ਦੀ ਬਹੁਤ ਵੱਡੀ ਕੰਟਰੀਬਿਊਸ਼ਨਸ ਮੇਰਾ ਖਿਆਲ ਹੈ ਵੀ origional ਪਾਰਟੀ ਦਾ ਇੱਕੋ ਪ੍ਰਧਾਨ ਸੀ ਜਿਹੜਾ ਪ੍ਰਾਈਮ ਮਿਨਿਸਟਰ ਨਾਲ ਜਾ ਕੇ ਮੀਟਿੰਗ ਕਰਕੇ ਆਏ ਤੇ ਉਹਨਾਂ ਨੇ ਬਹੁਤ ਕੁਝ ਜਿਓ ਕਿਤੇ ਲਾਗੂ ਹੋ ਜਾਂਦਾ ਤਾਂ ਚੰਡੀਗੜ੍ਹ ਦਾ ਰਵਾਵ ਨਹੀਂ ਸੀਣਾ ਪਾਣੀ ਦਾ ਰਵਾਵ ਨਹੀਂ ਸੀ ਉਹਦੇ ਸਬੰਧ ਦੇ ਵਿੱਚ ਇਹ ਮੀਟਿੰਗ ਬੁਲਾਈ ਹੈ ਅੱਜ ਤੁਸੀਂ ਦੇਖ ਰਹੇ ਹੋ ਸ਼ਿਓਮਨੀ ਕਲਦਲ ਦੇ ਵਿੱਚ ਵੀ ਥੋੜੇ ਜਿਹਾ ਸਾਰੇ ਬੰਦੇ ਚਾਹੁੰਦੇ ਨੇ ਕਿ ਜਿੰਨੀਆਂ ਸਾਥੋਂ ਕੋਈ ਗਲਤੀਆਂ ਹੋਈਆਂ ਨੇ ਸ੍ਰੀ ਕਾਲ ਤਖਤ ਸਾਹਿਬ ਤੇ ਜਾ ਕੇ ਵੀ ਆਏ ਆ ਤੇ ਉੱਥੇ ਅਸੀਂ ਲਿਖ ਕੇ ਵੀ ਦੇ ਕੇ ਆਏ ਆ ਕਿ ਜੀ ਆਹਾ ਆ ਗੱਲ ਕਿ ਸਾਥੋਂ ਹੋਈਆਂ ਨੇ ਅਸੀਂ ਉਸ ਟਾਈਮ ਦੇ ਵਿੱਚ ਚੁੱਪ ਰਹੇ ਨਹੀਂ ਬੋਲੇ ਬੋਲਣਾ ਚਾਹੀਦਾ ਸੀ ਉਸ ਗੱਲ 'ਤੇ ਅਸੀਂ ਖਿਮਾ ਚਾਹਸਨਾ ਮੰਗਣ ਦੇ ਲਈ ਆ ਅਸੀਂ ਬਿੱਦਲ ਪਾਰਟੀ ਕਹਿੰਦੇ ਵੀ ਰਹੇ ਹਾਂ ਇਹ ਨਹੀਂ ਗੱਲ ਕਿ ਨਹੀਂ ਤਕਰੀਬਤ 7-8 ਸਾਲ ਅਸੀਂ ਲਗਾਤਾਰ ਸਰ ਸ੍ਰੀ ਵੀਰ ਸਿੰਘ ਬਾਦਲੂ ਅਸੀਂ ਕਹਿੰਦੇ ਰਹੇ ਕਿ ਆਪਾਂ ਚਾਹੇ ਮਾਫੀ ਦੀ ਗੱਲ ਹੈ ਚਾਹੇ ਸ੍ਰੀ ਗੁਰੂ ਅੰਮ੍ਰਿਤਸਰ ਦੀ ਚੋਰੀ ਦੀ ਗੱਲ ਹੈ ਚਾਹੇ ਅੰਗ ਪਾੜਨ ਦੀ ਗੱਲ ਹੈ ਜਾਂ ਕੋਈ ਚਲਣ ਦੀ ਗੱਲ ਹੈ ਬਹੁਤ ਵੱਡੀਆਂ ਵੱਡੀਆਂ ਗਲਤੀਆਂ ਬਲੰਡਰ ਗਲਤੀਆਂ ਹੁੰਦੀਆਂ ਨੇ ਕਿ ਆਪਣੇ ਕੋ ਇਕੋ ਪਾਰਟੀ ਹੈ ਜਿਹਦੇ ਕੋ ਰਾਹ ਹੈਗਾ ਨਿਕਲਣ ਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਆਪਾਂ ਮਾਫੀ ਮੰਗ ਲਈਏ ਤੇ ਉਹਦੇ ਨਾਲ ਆਪਣੀ ਸਾਰੀ ਗੱਲ ਠੀਕ ਹੋ ਗਈ ਪਰ ਉਹ ਉਹਨਾਂ ਦੀ ਇਕ ਗੱਲ ਸੀ ਵੀ ਆਪਾਂ ਗਲਤੀ ਕੀਤੀ ਕੋਈ ਨਹੀਂ ਆਪਾਂ ਜਾ ਕੇ ਭਗਤ ਸਾਹਿਬ ਮਾਫੀ ਮੰਗ ਲਈ ਅਸੀਂ ਜਾ ਕੇ ਸਾਰਾ ਸ਼ੋਮਣੀ ਕਲ ਦਲ ਗਿਆ ਸੀਗਾ ਬਾਬਾ ਬਕਸ ਸਿੰਘ ਦੇ ਗੁਰਦੁਆਰਾ ਸਾਹਿਬ ਹੋ ਵੀ ਪਾਇਆ ਉੱਥੇ ਮਾਫੀ ਮੰਗੀ ਬਾਲ ਸਾਹਿਬ ਦੀ ਵਰਚੀ ਦੇ ਲਈ ਮਾਫੀ ਮੰਗੀ ਪਰ ਜੋ ਵਿਧਾਨਤ ਹੈ ਜੋ ਉਸ ਨਾਂਤ ਹੈ ਉਹ ਤੇ ਨਹੀਂ ਆ ਜਦੋਂ ਅਸੀਂ ਦੇਖਿਆ ਕਿ ਬਿਲਕੁਲ ਹੀ ਲੋਕ ਇਸ ਗੱਲ ਨੂੰ ਮੰਨਦੇ ਨੇ ਕਿ ਅਸੀਂ ਗਲਤੀ ਕੀਤੀ ਹੈ ਅਸੀਂ ਇਸ ਗੱਲ ਨੂੰ ਮੰਨਦੇ ਨਹੀਂ ਹਾਂ 4 ਕੇ ਇਲੈਕਸ਼ਨਾਂ ਤਾਂ ਵੈਸੇ 5 6 ਹੋ ਲਈਆਂ ਤੇ 17 ਇਲੈਕਸ਼ਨ ਦੀ ਗੱਲ ਕਰ ਲਈਏ ਫਿਰ 19 ਆਈ ਇਲੈਕਸ਼ਨ ਦੀ ਗੱਲ ਕਰ ਲਈਏ ਫਿਰ 22 ਦੀ ਇਲੈਕਸ਼ਨ ਦੀ ਗੱਲ ਕਰਦੀ ਆ ਥੋੜੀ 22 ਇਲੈਕਸ਼ਨ ਹੋਈ ਐ ਸੰਗੁਰ ਵਾਲੀ ਤੇ ਆ ਜਿਹੜੀ ਪਾਰਲੀਮੈਂਟ ਦੀ ਇਲੈਕਸ਼ਨ ਹੋਈ ਆ ਇਹਦੇ ਵਿੱਚ ਸ਼ੋਮਨੀ ਕਾਲੀਦਲ ਦੀ ਜਵੰਤ ਜਲਤ ਪਾਰਟੀ ਜਵੰਤ ਤੱਕ ਤੋਂ ਜਵੰਤ ਜਲਤ ਪਹਿਲਾਂ ਵੀ ਹੋਈ ਸੀ ਇੱਕ ਵਾਰੀ 89 ਦੇ ਵਿੱਚ ਜਦੋਂ ਸਿਮਟਰੀ ਮਾਨ ਨੇ ਇਲੈਕਸ਼ਨ ਲੜੀ ਉਦੋਂ ਵੀ ਸ਼ੋਮਨੀ ਕਾਲੀਦਲ ਦੀ ਜਵੰਤ ਜਲਤ ਪੰਥ ਦੀ ਵੋਟ ਪੰਥ ਨੂੰ ਚਲੀ ਗਈ ਸੀ ਜਿਵੇਂ ਹੁਣ ਅਮਰਤਪਾਲ ਨੂੰ ਵੋਟਾਂ ਪਈਆਂ ਨੇ ਖਾਲਸਾ ਜੀ ਨੂੰ ਵੋਟਾਂ ਪਈਆਂ ਨੇ ਉਦੋਂ ਪੰਥ ਦੀ ਵੋਟ ਪੰਥ ਨੂੰ ਗਈ ਸੀ ਪਰ ਐਸਕੇ ਪੰਥ ਦੀ ਵੋਟ ਪੰਥ ਨੂੰ ਨਹੀਂ ਗਈ ਐਸਕੇ ਕਾਂਗਰਸ ਨੂੰ ਗਈ ਇਹ ਬੀਜੇਪੀ ਚ ਵੀ ਗਈ ਇਹ ਆਪ ਜੀ ਦਾ ਸੋ ਇਹ ਬਹੁਤ ਮਤਲਬ ਢੰਗਾਈ ਨਾਲ ਸੋਚਣ ਵਾਲੀ ਗੱਲ ਹੈ ਕਿ ਅਸੀਂ ਕੋਈ ਰਾਹ ਫਿਰ ਦੇਖਿਆ ਕਿ ਵੀ ਹੁਣ ਇਦੋਂ ਬਿਨਾਂ ਰਾਹ ਕੋਈ ਨਹੀਂ ਵੀ ਜਾ ਕੇ ਜੇ ਭਲਾਂ ਸਾਹਿਬ ਨਹੀਂ ਜਾਂਦੇ ਹਨ ਤਾਂ ਫਿਰ ਆਪਾਂ ਆਪ ਚਲੇ ਜਾਈਏ ਕਿਸੇ ਟਾਈਮ ਦੇ ਵਿੱਚ ਗੱਲ ਹੁੰਦੀ ਸੀ ਆ ਰਾਜ ਦੀ ਗੱਲ ਤਾਂ ਆਪਾਂ ਹੁਣ ਕਰਨ ਲੱਗੇ ਆ ਜਿਹੜੇ ਪੁਰਾਣੇ ਬਜ਼ੁਰਗ ਨੇ ਇਹਨਾਂ ਦਾ ਜਿਹਾ ਹੀ ਦੇਖਿਆ ਨੇ ਮੋਰਚੇ ਪਰ ਜਿੱਥੇ ਸ਼ੋਮਨੀ ਕਲਦਲ ਦਾ ਪ੍ਰਧਾਨ ਬੋਲਦਾ ਸੀ ਉਥੇ ਦਿੱਲੀ ਹਲ ਜਾਂਦੀ ਸੀ ਸ਼ੋਮਨੀ ਕਮੇਟੀ ਦਾ ਪ੍ਰਧਾਨ ਬੋਲਦਾ ਸੀ ਉਥੇ ਦਿੱਲੀ ਹਲ ਜਾਂਦੀ ਸੀ ਅੱਜ ਕੋਈ ਗੱਲ ਸੁਣਨ ਨੂੰ ਵੀ ਤਿਆਰ ਹੈ ਨਹੀਂ ਤੇ ਇਹਦਾ ਮਤਲਬ ਕਿਤੇ ਨਾ ਕਿਤੇ ਖਰਾਬਤ ਆਈ ਆ ਕਲਦਲ ਪਿੱਛੇ ਚਲੇ ਗਿਆ ਸੋ ਉਹ ਮਨ ਬਣਾ ਕੇ ਅਸੀਂ ਮਨ ਬਣਾਇਆ ਕਿ ਆਪਾਂ ਅਸੀਂ ਕੱਲ ਤੱਕ ਜਾ ਕੇ ਤੇ ਸੰਤਾਂ ਦੀ ਪਰਚੀ ਜਿਨ੍ਹਾਂ ਦੀ ਬਹੁਤ ਵੱਡੀ ਕੰਟਰੀਬਿਊਸ਼ਨ ਹੈ ਪੰਜਾਬ ਦੇ ਲਈ ਪੰਜਾਬੀਆਂ ਦੇ ਲਈ ਅੱਜ ਜੇ ਦੇਖੀਏ ਨਾ ਪੰਜਾਬੀ ਕੋਈ ਕੱਲੇ ਪੰਜਾਬ 'ਚ ਨਹੀਂ ਸਾਰੇ ਦੁਨੀਆ ਦੇ ਵਿੱਚ ਵਸਦੇ ਨੇ ਤੇ ਸਾਰਿਆਂ ਦੇ ਲਈ ਉਹ ਤੇ ਆ ਵੀਦਰੋ ਤੁਸੀਂ ਅੱਜ ਤੱਕ ਤੇ ਮਾਫੀ ਮੰਗੀ ਇੱਕ ਮੀਟਿੰਗ ਕੀਤੀ ਮੀਟਿੰਗ ਤੋਂ ਬਾਅਦ ਸੁੱਨੇ ਸੋਡੇ ਮੇਨ ਅਗੋਂ ਨੂੰ ਸ਼੍ਰੋਮਣੀ ਅਕਾਲੀ ਦਰ ਤੋਂ ਕਰਤਾ ਅਗਲਾ ਕੀ ਸਟੈਪ ਹੈ ਦੇਖੋ ਉਹ ਸਾਨੂੰ ਪਹਿਲਾਂ ਪਤਾ ਸੀਗਾ ਇਹ ਕੋਈ ਨਵੀਂ ਗੱਲ ਨਹੀਂ ਹੈ ਸਾਨੂੰ ਪਤਾ ਸੀ ਕਿ ਸੱਜ ਸੁਵੀਰ ਸਿੰਘ ਬਾਲ ਜੋ ਉਹਨਾਂ ਦੀ ਸੁਹਾਏ ਮੈਂ ਉਹਨਾਂ ਨਾਲ ਦੋ ਤਿੰਨ ਵਾਰ ਗੱਲ ਕੀਤੀ ਸੀ ਪਹਿਲਾਂ ਕਿ ਵੀ ਇੱਥੇ ਆਪਾਂ ਕੈਂਡੀਡੇਟ ਅਨਾਉਂਸ ਕਰਦੇ ਆ ਆਪਾਂ ਘਟੋਰ ਜਿਹੜੇ ਮਰਜ਼ੀ ਕੈਂਡੀਡੇਟ ਅਨਾਉਂਸ ਕਰਦੇ ਕੋਈ ਫਰਕ ਨਹੀਂ ਹੈ ਜਿਹੜਾ ਮਨ ਬਣਿਆ ਹੋਇਆ ਪਰ ਤੂੰ ਦੋ ਬੰਦੇ ਆਪਣੇ ਨਾਲ ਬਿਠਾ ਲੈ ਬਿਠਾ ਕੇ ਉਹਦਾ ਅਨਾਉਂਸ ਕਰ ਦੇ ਉਹ ਕਹਿੰਦਾ ਮੈਂ ਤੁਰਾ ਹੀ ਨਹੀਂ ਹੁੰਦਾ ਮੈਂ ਜਿੱਥੇ ਜੱਦਾ ਮਾਥੇ ਅਨਾਉਂਸ ਕਰ ਦਦਾ ਮੈਂ ਰ ਆ ਵੀ ਸਵਾਇ ਜੀ ਕਿ ਸਾਡੇ ਕਹੇ ਤੇ ਉਹ ਨਹੀਂ ਮੰਨੇ 7-8 ਸਾਲ ਲਗਾਤਾਰ ਵੀ ਦਿਨ ਪਾਰਟੀ ਕਹਿੰਦੇ ਰਹੇ ਨਹੀਂ ਮੰਨੇ ਉਹ ਹੁਣ ਉਹ ਸ਼੍ਰੀ ਅਕਾਲ ਤਖਤ ਤੇ ਜਾ ਕੇ ਆਏ ਨੇ ਜਦੋਂ ਉਹਨੇ ਬੁਲਾਇਆ ਉਹਦਾ ਐਸਾ ਸਿਸਟਮ ਹੈ ਨਹੀਂ ਕਿ ਕੋਈ ਗੱਲਬਾਤ ਦਾ ਤਰੀਕਾ ਨਿਕਲ ਜਾਂਦਾ ਜਾਂ ਕੋਈ ਐਸਾ ਲੱਗਦਾ ਹੁੰਦਾ ਵੀ ਜੇ ਮੰਨਦਾ ਸ਼੍ਰੋਮਣੀ ਕਾਲਦਾਨ ਦਾ ਪ੍ਰਧਾਨ ਕੋਈ ਗੱਲ ਮੰਨਦਾ ਨਹੀਂ ਉਹਨੂੰ ਤਾਰਨ ਦਾ ਕੋਈ ਦੇਵਸ਼ਾਹੀ ਦਾ ਮਤਾਂ ਪੈ ਜਾਂਦਾ ਕੋਈ ਸੇਹ ਦਾ ਹੈ ਨਹੀਂ ਪਤਾ ਨਹੀਂ ਕਿੱਦਾਂ ਦੇਖੋ ਹੁਣ ਤਾਂ ਜਿਹੜੀ ਗੇਮ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਲਦਾਰ ਸਾਹਿਬ ਜੀ ਜੋ ਕਹਿ ਦੇਣਗੇ ਅਸੀਂ ਉਸੇ ਗੱਲ ਤੇ ਫਿਲਟਰਾਂਗੇ ਸਾਡੇ ਲਈ ਤਾਂ ਹੁਕਮ ਆਉਣ ਦਾ ਉਥੋਂ ਕੋਈ ਕਿੰਤੂ ਪ੍ਰੰਤੂ ਕੋਈ ਬੰਦਾ ਨਹੀਂ ਕਰ ਸਕਦਾ ਕੱਲੇ ਅਸੀਂ ਨਹੀਂ ਕਰ ਸਕਦੇ ਦੁਨੀਆ ਦੇ ਜਿੱਥੇ ਵੀ ਸਿੱਖ ਵੱਸਦਾ ਹੈ ਉੱਥੇ ਸ੍ਰੀ ਕਾਲਤਾ ਦਾ ਹੁਕਮ ਚੱਲਦਾ ਜੇਕਰ ਹੁਕਮ ਹੁੰਦਾ ਤਾਂ ਮੁਰਤੋਂ ਅਕਾਲੀ ਦਰ ਦੇ ਛੱਡੇ ਮਾਂ ਜੋ ਸਾਨੂੰ ਤਾਂ ਉਹ ਕਹਿ ਦੇਣਗੇ ਕਿ ਘਰੇ ਘਰੇ ਬੈਠਣਾ ਸੁਵੀਰ ਬਾਦਲ ਨਾਲ ਜਾਣਾ ਕਿਤੇ ਵੀ ਜਾਣਾ ਜੋ ਉਹਨਾਂ ਦਾ ਹੁਕਮ ਹੋ ਉਹਨੂੰ ਲਾਗੂ ਹੋਊਗਾ ਅਸੀਂ ਉਹ ਤੋਂ ਕਿੰਤੂ ਪ੍ਰੰਤੂ ਕਰ ਨਹੀਂ ਸਕਦੇ ਕੋਈ ਵੀ ਸ਼ਿਕ ਨਹੀਂ ਕਰਦਾ ਕਿੰਨੇ ਦਿਨ ਬਾਅਦ ਆਉਣ ਦੀ ਸੰਭਾਵਨਾ ਹੈ ਦੇਖੋ ਇਹ ਤਾਂ ਕਾਫਤਾ ਤਕਰੀਬਨ ਸਖਦੇਵ ਸਿੰਘ ਬਾਦਲ ਨਾਲ ਗਿਆ ਨੂੰ ਹੋ ਗਿਆ ਉੱਤੇ ਤੇ ਤੁਸੀਂ ਉਸ ਤੋਂ ਪਹਿਲਾਂ ਜਾ ਕੇ ਆਏ ਹੋ ਕਿੰਨਾ ਟਾਈਮ ਜਥੇਦਾਰ ਜੀ ਕਿੰਨਾ ਟਾਈਮ ਲਾ ਦੇਖੋ ਇਹ ਟਾਈਮ ਕਹਿਣਾ ਫੈਸਲਾ ਕਹਿਣਾ ਉੱਥੇ ਕੋਈ ਕਿੰਤੂ ਪ੍ਰੰਤੂ ਕਰਨਾ ਇਹ ਹੋ ਨਹੀਂ ਸਕਦਾ ਨਾ ਅਸੀਂ ਟਾਈਮ ਪੁੱਛ ਸਕਦੇ ਨਾ ਅਸੀਂ ਕਿੰਤੂ ਪ੍ਰੰਤੂ ਕਰ ਸਕਦੇ ਜਿਹੜੇ ਸਮਾਣੇ ਦੇ ਵਿੱਚ ਤੁਸੀਂ ਜਦੋਂ ਨਕੇ ਸ਼ਰਮ ਜੀ ਐਮਪੀ ਚੋਣ ਲੜ ਰਹੇ ਸੀ ਤੁਸੀਂ ਇੱਕ ਵੀ ਵਾਰ ਜਾ ਕੇ ਸਮਾਣੇ ਵਾਲਕੇ ਦੇ ਵਿੱਚ ਉਹਨਾਂ ਲਈ ਇੱਕ ਵੀ ਵੋਟ ਵਾਰੀ ਜਾ ਲੋਕਾਂ ਨੂੰ ਨਹੀਂ ਪ੍ਰੇਰਿਆ ਨਾ ਹੀ ਗਏ ਹੋ ਵੀ ਪਰਚਾ ਚਾਚੀ ਦੀ ਤਰ੍ਹਾਂ ਤੇ ਕਹਿੰਦੇ ਮਦਦ ਤੁਸੀਂ ਦੂਜੇ ਲੋਕ ਕਰ ਰਹੇ ਸੀ ਵੀ ਨਹੀਂ ਕੀਤੀ ਕੀ ਉਹਨਾਂ ਬਾਰੇ ਕੀ ਦੇਖੋ ਜਿੰਨਾ ਚਿਰ ਇਲੈਕਸ਼ਨ ਰਹੀ ਉਹਨਾਂ ਕੇ 6 ਮਹੀਨੇ ਕਹਿੰਦੇ ਸੀ ਵੀ ਰਖੜਾ ਸਾਹਿਬ 5 ਕਰਸੀ ਜਮ ਸੰਭਾ ਦੇ ਨੇ 4 ਮੇਰੇ ਕੋਲ ਨੇ 5 ਰਖੜਾ ਸਾਹਿਬ ਕੋਲ ਨੇ ਪਰ ਉਹਨਾਂ ਦੀ ਆਪਣੀ ਇਹ ਸੀਗੀ ਤੁਸੀਂ ਉਹਦੀ ਵੀਡੀਓ ਕੱਢ ਕੇ ਦੇਖੋ ਕਿ ਵੀ ਘੱਟੋ ਘੱਟ 70000 ਵੋਟ ਤੇ ਅਸੀਂ ਇਹ ਆ ਵੀ ਜਿੱਤ ਕੇ ਆਵਾਂਗੇ ਉੱਥੇ ਅਸੀਂ 34000 ਵੋਟ ਤੇ ਹਾਰ ਗਏ ਮੇਰੀ ਜਿਹੜੇ ਅਕਸਰ ਸਮਾਨੇ ਦੀ ਗੱਲ ਕਰ ਲਈਏ ਤਾਂ तकरीबन ਸਾਰੇ ਪ੍ਰਾਇਅਜ ਚ ਬੱਧ ਵੋਟ ਪਈ ਹੈ ਪਰਸੈਂਟ ਦੇ ਹਿਸਾਬ ਨਾਲ ਕੱਢ ਕੇ ਦੇਖ ਲੋ ਜਿਹੜੀ ਇੱਕ ਗੱਲ ਪਿੱਛੇ ਹੁਣ ਆ ਰਹੀ ਸੀਗੀ ਕਿ ਅਸੀਂ ਜਲਦੀ ਡੈਲੀਗੇਟ ਦਾ ਇੱਕ اجلاس ਬੁਲਾ ਕੇ ਨਵਾਂ ਪ੍ਰਧਾਨ ਚੁਣਿਆ ਜਾਊਗਾ ਉਹਦੇ ਸੰਬੰਧੀ ਕੀ ਪ੍ਰਕਿਰਿਆ ਰਹੂਗੀ ਜਾਓ ਮਤਲਬ ਬਜਾੜਾ ਕਾਲਤਾ ਸਭ ਦਾ ਪਿਆ ਉਸ ਤੋਂ ਆਉਣ ਤੋਂ ਬਾਅਦ ਹੋਊਗਾ ਉਹ ਤਾਂ ਬਾਅਦ ਹੀ ਮੇਰਾ ਖਿਆਲ ਹੂਆ ਕਿ ਇਹ ਸਮਝਾ ਦੇ ਪਤਾ ਇਸ ਕਰਦੇ ਕਿਉਂਕਿ ਟੀਟ ਹਿਸਾਬ ਛੱਡੇ ਸਰਪ੍ਰਸਤ ਨੇ ਪ੍ਰਧਾਨ ਵੀ ਨੇ ਤੇ ਉਹ ਮੈਨੂੰ ਫੈਸਲਾ ਲੈਣ ਜਦੋਂ ਫੈਸਲਾ ਲੈ ਲੈਣਗੇ ਅਸੀਂ 100% ਨਾਲ ਸਤ ਸੱਤ ਅੱਠ ਜੁਨੇ ਗਏ ਸੀ ਜੀ ਹੁਣੇ ਤੇ ਉਹਨਾਂ ਵੱਲੋਂ ਜਿਆਦਾ ਮਤਲਬ ਉਹਦੇ ਪਾਰਟੀ ਚੋਂ ਕੱਢੇ ਆਗਮਨ ਦੇ ਫੈਸਲੇ ਨੂੰ ਟਕਰਾਇਆ ਤਾਂ ਉਹਨੂੰ ਵੀ ਪਾਰਟੀ ਚੋਂ ਬਾਹਰ ਦਾ ਰਸਤਾ ਦਿਖਾਇਆ ਗਿਆ ਦੇਖੋ ਇਹ ਗੱਲਾਂ ਤਾਂ ਸਾਨੂੰ ਪਹਿਲਾਂ ਪਤਾ ਪਹਿਲਾਂ ਪਤਾ ਹੀ ਸਾਨੂੰ ਸਾਨੂੰ ਪਤਾ ਵੀ ਕੀ ਫੈਲੇ ਹੋਣੇ ਨੇ ਉੱਥੋਂ ਜਿਹੜੇ ਉਹ ਬੋਲਦੇ ਨੇ ਉਥੇ ਅੱਜ ਤੁਸੀਂ ਆਮ ਦੇਖਦੇ ਹੋ ਗਰੇਵਾਲਾ ਸਾਹਿਬ ਬੋਲਦੇ ਨੇ ਭੁੰਦਰ ਸਾਹਿਬ ਬੋਲਦੇ ਨੇ ਸਟੀਮਾ ਸਾਹਿਬ ਬੋਲਦੇ ਨੇ ਕਿ ਜੀ ਹਾਰੇ ਹੋਏ ਉਹ ਕਰਦੇ ਨੇ ਜੀ ਜਿੱਤੇ ਸਾਨੂੰ ਉਹ ਕਰ ਕਰਦੇ ਨੇ ਉਹਨਾਂ ਨੂੰ ਪੁੱਛੋ ਵੀ ਗਰੇਵਾਲਾ ਸਾਹਿਬ ਕਹਿੰਦੇ ਜ ਉਹ ਪਹਿਲੀ ਇਲੈਕਸ਼ਨ ਚੀਪ ਪਾਰਟੀ ਦੀ ਇਲੈਕਸ਼ਨ ਸੀਗੀ ਤੌੜਾ ਸਾਹਿਬ ਨੂੰ ਸਪੈਸ਼ਲੀ ਬੀਜੇਪੀ ਆਇਆ ਕੋ ਦਿੱਲੀ ਜਾਣਾ ਪਿਆ ਇਸ ਇਲੈਕਸ਼ਨ ਉਸ ਤੋਂ ਬਾਅਦ ਦੇ ਵਿੱਚ ਕੋਈ ਇਲੈਕਸ਼ਨ ਜਿੱਤੇ ਨੇ ਉਹ ਬਾਕੀ ਦੇ ਲੋਕ ਕਿਹੜੇ ਜਿੱਤੇ ਉਹ ਇਹ ਦੱਸ ਦੇ ਵੀ ਅਸੀਂ ਹਾਲ ਇਲੈਕਸ਼ਨ ਜਿੱਤੇ ਹਾਂ ਹਾਲ ਦੀ ਤਾਂ ਅਸੀਂ 1 2 4 ਇਲੈਕਸ਼ਨ ਜਿੱਤੇ ਹੋਵਾਂਗੇ ਉਹ ਤਾਂ ਕੋਈ ਵੀ ਇਲੈਕਸ਼ਨ ਦੱਸ ਦੇ ਨੀ ਕੋਈ ਜਿੱਤੇ ਨੇ ਅਲੇਰ ਸਾਹਿਬ ਦੇ ਖਲਾਸੀਆਂ ਤੋਂ ਬਾਅਦ ਜੇਦਰ ਕਾਲ ਸਾਹਿਬ ਨਾਲ ਤੁਹਾਡਾ ਵੀ ਰਾਬਤਾ ਕਾਇਮ ਹੋਇਆ ਵੀ ਉਹਨਾਂ ਦੀ ਕੀ ਪ੍ਰਤੀਕਿਰਿਆ ਉਸ ਸੰਬੰਧ ਵਿੱਚ ਕੋਈ ਰਾਬਤਾ ਕਾਇਮ ਕਰ ਨਹੀਂ ਸਕਦਾ ਜੇਦਰ ਸਾਹਿਬ ਨਾਲ ਉਹਨਾਂ ਦਾ ਤਾਂ ਹੁਕਮ ਨਾਮਾ ਉਹਨੇ ਨਾ ਅਸੀਂ ਇਸ ਗੱਲ ਦੇ ਹੱਕ ਤਾਂ ਵੀ ਜਿਹੜਾ ਸਾਡ ਨੂੰ ਕਹੀਏ ਵੀ ਫਲਾਣੇ ਨੇ ਆ ਬਿਆਨ ਦਿੱਤਾ ਫਲਾਣੇ ਨੇ ਆ ਬਿਆਨ ਦਿੱਤਾ ਜਿਹਦੇ ਦਾ ਸਾਲ ਦੀ ਗੱਲ ਸਾਇਦਾ ਸਾਡੇ ਲਈ ਇਲਾਹੀ ਹੁਕਮ ਹੈ ਅਸੀਂ ਤਾਂ ਰੱਬ ਮੰਨਦੇ ਆ ਪਰਮਾਤਮਾ ਮੰਨਦੇ ਆ ਕਿ ਜੋ ਵੀ ਹੁਕਮ ਨਾਮਾ ਜਾਰੀ ਕਰ ਦੇਣਗੇ ਉਹ ਅਸੀਂ ਇਨਮੇ ਲਾਗੂ ਕਰਾਂਗੇ ਉਹ ਤਾਂ ਸਾਡਾ ਜਿਹੜਾ ਸਰਬਜੀਤ ਖਾਲਸਾ ਬੋਲੇ ਇਕੱਠ ਰੱਟੇ ਇਕੱਠ ਉਹਦੇ ਵਿੱਚ ਸ਼ਮੂਲੀਅਤ ਕਰਾਂਗੇ ਦੇਖਾਂਗੇ ਦੇ ਕੋਈ ਪਾਰਟੀ ਫੈਲਾ ਕਰਨ ਇਕੱਠੇ ਫੈਲਾ ਬੈਠ ਕੇ ਕਰਾਂਗਾ ਅਸੀਂ ਦਾ ਫਿਰ ਬੱਕਰੀ ਲੱਗੂ ਕਰਦੀ ਕਰ ਦੋ ਪਹਿਲਾਂ ਵੀ ਦੋਏ ਲੱਗਦੀ ਨੇ ਪਹਿਲਾਂ ਵੀ ਦੋਏ ਲੱਗਦੀ ਨੇ ਦੋਏ ਇਹਨਾਂ ਉਹਨਾਂ ਦਾ ਨਵੇਂ ਕਾ ਲੀਡਰ ਦੀ ਗੱਲ ਨਹੀਂ ਆ ਰਹੀ ਹੈ ਜੀ ਅਮਰਪਤ ਸਿੰਘ ਤੇ ਮੋਹਨ ਸਿੰਘ ਖਾਲਸਾ ਵੱਲੋਂ ਵੀ ਅਸੀਂ ਕਾ ਲੀਡਰ ਦੇ ਨਾਮ ਦੇ ਢੀ ਨਵਾਂ ਪਾਰਟੀ ਦਾ ਹੋ ਕਰਾਂਗੇ ਗਠਨ ਕਰਾਂਗੇ ਤੇ ਸ਼੍ਰੋਮਣੀ ਕਮੇਟੀ ਦਾ ਚੋਣ ਵੀ ਲੜਾਂਗੇ ਚੰਗੀ ਗੱਲ ਹੈ ਉਹ ਤਾਂ ਵਧੀਆ ਗੱਲ ਹੈ ਦੇਖੋ ਉਹਨਾਂ ਹਰ ਬੰਦੇ ਦਾ ਆਪਣਾ ਆਪਣਾ ਫੈਸਲਾ ਹੈਗਾ ਅਸੀਂ ਵੀ ਬੈਠ ਕੇ ਉਹਨਾਂ ਫੈਸਲਾ ਕਰਾਂਗੇ ਅਸੀਂ ਕੀ ਕਰਨਾ ਅਸੀਂ ਨਾਲ ਜਾਣਾ ਹੈ ਅਟ ਰਹਿਣਾ ਹੈ ਪਰਿਵਾਰਵਾਦ ਨੂੰ ਲੈ ਕੇ ਚੱਲਿਆ ਮਸਲਾ ਹੁੰਦਾ ਹੁੰਦਾ ਜੀ ਕਿ ਸਰਵਿਸ ਸਿੰਘ ਖਾਲਸਾ ਦਾ ਵੀ ਬਿਆਨ ਆਇਆ ਕਿ ਉਹ ਸੰਸਦ ਚੁਣੇ ਗਏ ਨੇ ਵੀ ਮੈਂ ਆਪਣੀ ਪਤਨੀ ਨੂੰ ਸ਼੍ਰੋਮਣੀ ਕਮੇਟੀ ਦੀ ਚੋਣ ਲੜਾਵਾਂਗਾ